ਜਾਵੇ ਜਿੰਨਾ ਮੀਡੀਆ ਚ ਦਰਸ਼ਾਇਆ ਇਸ ਤੋਂ ਜ਼ਿਆਦਾ ਵਰਕਰਾਂ ਨੇ ਦਰਸ਼ਾਇਆ ਤੇ ਤੁਹਾਡੇ ਦਰਸ਼ਾ ਤੋਂ ਪਤਾ ਲੱਗਦਾ ਆਮ ਲੋਕਾਂ ਚ ਬਹੁਤ ਵੱਡਾ ਦਰਸ਼ਾ ਹੈ ਸੋ ਮੈਂ ਅੱਜ ਦੇ ਇਸ ਉਮੀਦਵਾਰ ਨਿਮੰਤਰਣ ਪੱਤਰ ਪਾਤ ਸਮੇ ਜਿਹੜੇ ਸਾਡੇ ਵਰਕਰ ਸਭਾਨ ਆਮ ਲੋਕ ਇੰਡੀਅਨ ਲੀਡਰ ਸਭਾਨ ਆਈ ਸੀ ਮੈਂ ਬਿੱਲੀ ਗੱਲ ਤੋਂ ਇਹਨਾਂ ਸਭਨਾਂ ਦਾ ਧੰਨਵਾਦ ਕਰਦਾ ਅੱਜ ਅਸੀਂ ਲੋਕਤੰਤਰ ਦਾ ਸਭ ਤੋਂ ਵੱਡਾ ਸੰਗਲ ਭਾਰਤ ਵਿੱਚ ਇਹ ਚੰਦੜਿਆ ਚੋਣਾ ਦਾ ਹੋਇਆ ਔਰ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਔਰ ਜਿਹੜੀ ਦੇਸ਼ ਕੌਮ ਦੀ ਸੇਵਾ ਹੈ ਔਰ ਜਿਹੜੀ ਕਸਮ ਗਾਦੀ ਹੈ ਕਿ ਸੰਵਿਧਾਨ ਦੇ ਅਧਿਕਾਰਾਂ ਦੀ ਰਹਿਤ ਕੀਤੀ ਜਾਊਗੀ ਔਰ ਇਹ ਜਿਹੜੀ ਮਾਈਕਲੇਗ ਇਲੈਕਸ਼ਨ ਹੈ ਇਹ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ ਬਣਾਉਣ ਚਾਹੇਗੀ ਔਰ ਨਵੀਂ ਸਰਕਾਰ ਅਸੀਂ ਬਣਾਵਾਂਗੇ ਕੁਲਦੀਪ ਧਾਈਵਲ ਵੱਲ ਵੱਡਾ ਦਾਵਾ ਕਰਦੇ ਨੇ ਕਿ ਇਹਨਾਂ 2 ਲੱਖ ਤੋਂ ਵੀ ਜ਼ਿਆਦਾ ਲੋਕਾਂ ਦੇ ਪਿੱਛੇ ਜਿੱਤ ਕੇ ਜਾਵਾਂਗਾ ਪ੍ਰਿੰਸ ਸਰ ਮੇਰਾ ਕਹਿ ਲੈ ਇਹ ਨਜੂਮੀ ਬੜਾ ਨਹੀਂ ਕਰਨਾ ਚਾਹੀਦਾ ਆਪਣੇ ਆਪ ਨੂੰ ਬੰਦੇ ਨੂੰ ਪਤਾ ਹੁੰਦਾ ਕਿੱਥੇ ਕੀ ਹੈ ਹੁਣ ਜਿਹੜਾ ਬੰਦਾ ਜਿਹੜਾ ਬੰਦਾ ਖੁਆਬ ਵੇਖਦਾ ਹੋਵੇ ਉਹਦਾ ਕੀ ਹੱਲ ਕੀਤਾ ਜਾ ਸਕਦਾ ਮੇਰਾ ਕਹਿੰਦਾ ਟੋਟਲ ਬੋਰਡ ਕਹਿੰਦੇ ਨੇ ਵੀ 2 ਟੋਟਲ ਬੋਰਡ 2.5 ਲੱਖ ਉਹ ਕਿੰਨੀ ਕੰਨ ਨੂੰ ਮਿਲਣੀ ਹੈ ਪਤਾ ਨਹੀਂ 2 ਲੱਖ ਮਿਲਣੀ ਠੀਕ ਦੇਖਦੇ ਹੋ ਕਾਲੀ ਗੱਲ ਬਹੁਤ ਚੈਲੰਜ ਕਰ ਰਿਹਾ ਇਸ ਵੇਲੇ ਪੰਥਕ ਜਮਾਤ ਹੈ ਮੇਰੇ ਬਿਸਮੇ ਅੱਛਾ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜੀ ਬੜਾ ਚੈਲੰਜ ਕਰ ਰਹੇ ਹੋ ਕਹਿੰਦੇ ਕਿ ਅਸੀਂ ਸੀਟਾਂ ਜਿੱਤਣੀ ਹੈ ਦੇਖੋ ਅੱਜ ਤੁਸੀਂ ਆਜ਼ਾਦ ਉਮੀਦਵਾਰ ਨੂੰ ਪੁੱਛ ਲੋਗੇ ਉਹਨੇ ਕਹਣਾ ਮੈਂ ਜਿੱਤ ਰਿਹਾ ਹਾਂ ਅਕਾਲੀ ਦਲ ਮੇਰਾ ਖਿਆਲ ਹੈ ਜਿਸ ਤਰੀਕੇ ਦੇ ਨਾਲ ਡਿਕਲਾਈਨ ਹੋ ਰਿਹਾ ਉਹਨੂੰ ਏਡੀ ਵੱਡੀ ਰੱਖਣੀ ਨਹੀਂ ਚਾਹੀਦੀ ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਸਮਾਂ ਰਹਿੰਦੇ ਉਹਨਾਂ ਨੇ ਕੋਈ ਵੀ ਡਰੈਸ ਨਹੀਂ ਕੀਤੀ ਸਹੀ ਤਰੀਕੇ ਨਾਲ ਉਹੀ ਕਾਰਨ ਹੈ ਜਿ ਸਮੁੱਚੇ ਪੰਜਾਬ ਦੇ ਵਿੱਚ ਉਹਨਾਂ ਵਿਰੁੱਧ ਬਹੁਤ ਗੁੱਸਾ ਆ। ਔਰ ਇਹੀ ਕਾਰਨ ਹੈ ਕਿ ਉਹਨਾਂ ਦੇ ਲੀਡਰ ਵੀ ਸਹਿਬਾਨ ਵੀ ਮਤਲਬ ਦੂਜੀਆਂ ਪਾਰਟੀਆਂ 'ਚ ਸ਼ਿਫਟ ਹੋ ਰਹੇ ਨੇ। ਔਰ ਪਿੱਛੇ ਕੋਈ ਲੀਡਰਸ਼ਿਪ ਹੀ ਐਡੀ ਵਿਡਿਓ ਨਾਲ ਕੋਈ ਆਇਆ ਨਹੀਂ। ਪਰ ਜਿਸ ਤਰੀਕੇ ਨਾਲ ਸਟਾਰਲੀ ਨੈਸ਼ਨਲ ਲੀਡਰ ਕਿਹੜੇ-ਕਿਹੜੇ ਆ ਰਹੇ ਨੇ। ਦੇਖੋ ਕਾਫੀ ਲੀਡਰ ਜਿਹੜੀ ਹੈ ਸਟਾਰਕ ਬੰਦੇ ਮੇਰਾ ਕਹਤਾਂ ਦੋ ਤਿੰਨ ਦਿਨ ਦਾ ਕਸੀਅਨ ਕਲੀਅਰ ਕਰਦੇ ਆ ਕਿ ਕੌਣ ਕੌਣ ਆਉਣਗੇ ਨੌਜਵਾਨ ਲੀਡਰ ਵੀ ਆਉਣਗੇ ਔਰ ਜਿਹੜੇ ਵੱਡੇ ਸਿਆਸਤਦਾਨ ਨੇ ਉਹ ਵੀ ਆਉਣਗੇ। ਹਰ ਤਰ੍ਹਾਂ ਦਾ ਕਾਂਗਰਸ ਵਰਕਰ ਤੋਂ ਲੈ ਕੇ ਸੀਨੀਅਰ ਲੀਡਰ ਜਿਹੜਾ ਤੁਹਾਨੂੰ ਆਉਣ ਵਾਲੇ ਇਲੈਕਸ਼ਨ ਤਰਨਜੀਤ ਸਿੰਘ ਤਰਨਜੀਤ ਸਿੰਘ ਸੰਧੂ ਦਾ ਅਮਰੀਕਾ ਮਾਡਲ ਹੈ ਉਹਦੋਂ ਕਿਵੇਂ ਇੱਕ ਗੁਰਜੀਤ ਔਲਲਾ ਲੜ ਪਾਏਗਾ ਮੈਂ ਤਿੰਨੇ ਉਮੀਦਵਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਮੈਂ ਇੱਕ ਹਾਂਜੀ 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 ਬੋਲੋ ਜੋ ਸਿੰਘ ਸਿੱਧੂ ਨੇ ਨਜ਼ਰ ਆਇਆ ਇਸ ਰਾਏ ਜਿੱਕਰ ਤੁਹਾਨੂੰ ਨਹੀਂ ਕਿਹਾ ਸੀ ਇਤੋਂ ਦਿਨ ਵਿੱਚ ਆਉਣਗੇ ਪਰ ਨਹੀਂ ਇਹਨਾਂ ਤੇ ਸਵਾਲ ਤੇ ਲੈ ਲਓ ਜੀ ਸਿੱਧੂ ਸਾਹਿਬ ਜਿਹੜਾ ਪ੍ਰਚਾਰ ਕਰ ਮੈਂ ਸ਼ੁਭ ਕਾਮਨਾਵਾਂ ਦਿੰਦਾ ਤਿੰਨਾਂ ਨੂੰ ਅੰਮ੍ਰਿਤਸਰ ਦੀ ਕਮੇਟੀ ਤੋਂ ਸਮਝੋ ਸੱਚੀ ਸੁੱੱਚੀ ਰਾਜਨੀਤੀ ਕਰੋ ਅਤੇ ਇਹ ਗੱਲ ਲੋਕਾਂ ਨੇ ਤੈਅ ਕਰਨੀ ਇੱਕ ਤਰੀਕ ਨੂੰ ਆਪਣਾ ਪ੍ਰਚਾਰ ਹਰ ਗੱਲ ਨੂੰ ਇਹ ਸ਼ਾਇਰ ਦੀ ਮਰਿਆਦਾ ਨੂੰ ਸਮਝਦੇ ਹੋਏ ਸੱਚ ਤੇ ਦਾ ਉਹ ਕਹਿੰਦੇ ਤਿੰਨ ਸੌ ਨਾ ਗੋਲੀ ਵੇਚਦਾ ਕਿਉਂਕਿ ਜਦੋਂ ਇੱਕ ਬਹੁਤ ਵੱਡੇ ਲੀਡਰ ਸਾਹਿਬਾਂ ਝੂਠ ਮਾਰਦੇ ਆ ਤੇ ਬਹੁਤ ਗੱਲਾਂ ਕਰਦੇ ਆ ਉਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਜਾਂਦਾ ਹੈ ਉਹ ਕਹਿੰਦੇ ਸਿੱਤੂ ਸਾਹਿਬ ਪਹਿਲੇ ਦੱਸਦੇ ਸਿੱਤੂ ਸਾਹਿਬ ਮੇਰਾ ਖਿਆਲ ਹੈ ਕਿ ਦੋ ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਆ। ਤੁਸੀਂ ਕਿੰਨੀ ਏਕੜ ਕਦੇ ਵੀ ਇਸ ਵਾਰ ਤੁਸੀਂ 99000 ਦੇ ਕੋਲ ਲਿਜੀਤੀ ਸੀ। ਮੈਂ ਤਾਂ ਕਹਿੰਦਾ ਉਹ ਤਾਂ ਹੁਣੇ ਹੀ ਲੋਕ ਘਟਾਉਂਦੇ ਨੇ। ਘਟਾਉਣ ਦੇ ਕਹਿੰਦੇ ਨੇ ਸਾਡੇ ਨਜ਼ਰ ਨਹੀਂ ਆਇਆ। ਉਹਦਾ ਸਭ ਪਚਾਰ ਹੈ ਜਦੋਂ ਅਸੀਂ ਜੀਨ ਦਾ ਰਾਜ ਕਰਦੇ। ਇਹ ਇਹ ਜਿਹੜਾ ਵਿਕਾਸ ਹੈ ਉਹਨਾਂ ਨੂੰ ਚਾਰ ਤਰੀਕ ਨੂੰ ਨਜ਼ਰ ਆਏਗਾ। ਐਡਵਾਂਸ ਤੋਂ ਇਹਨਾਂ ਨੇ ਵਿਖਾਇਆ ਜਾ ਸਕਦਾ। ਇਹਦੇ ਮਤ ਕਹਿ ਰਿਹਾ ਕਿ ਜਿਹੜੀ ਚੀਜ਼ ਕਿਸੇ ਨੂੰ ਸਮਝ ਨਹੀਂ ਆਈ ਉਹਦਾ ਕੀ ਕਰਾਂ। ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਜਿਹੜੀ ਆਪਣੀ ਰਾਜਨੀਤੀ ਹੈ ਉਹ ਇੱਕ ਬਹੁਤ ਵੱਡੇ ਅਹੁਦੇ ਤੱਕ ਇਹ ਰੱਖੀ ਕੀਤੀ ਹੈ ਉਹਨਾਂ ਨੂੰ ਕਿਸੇ ਦੀ ਮੁਸ਼ਕਿਲਾਂ ਦਾ ਪਤਾ ਨਹੀਂ ਹੈਗਾ ਉਹ ਤਾਂ ਕੋਈ ਪਰ ਅਮਰੀਕਾ ਵਾਲੇ ਸਾਹਿਬ ਨੂੰ ਹੋ ਕੇ ਤੁਹਾਡੇ ਘਰ ਦੇ ਬਾਹਰ ਜਾਂਦੇ ਨਾਲਾ ਵੇਖਣ ਵਾਸਤੇ ਉਹ ਤਾਂ ਆ ਕੇ ਘੇਰੇ ਪਾਉਂਦੇ ਸਾਹਿਬ ਪਹਿਲਾਂ ਜੀ ਆਇਆਂ ਨੂੰ ਲੋਕਾਂ ਨੇ ਲੋਕਾਂ ਨੇ ਉਹਨਾਂ ਨੂੰ ਘੇਰਿਆ ਕਮੈਂਟਾਂ ਵਿੱਚ ਤੁਹਾਡੀ ਸਰਕਾਰ ਨੂੰ ਕੰਡੇ ਜੀ ਕੋਈ ਬਣਾ ਕੇ ਕੰਡੇ ਨਾਲ ਆਪਣੇ ਸਾਡੇ ਬਾਹਰ ਦੇ ਨਾਲਾ ਬੰਦ ਕਰ ਸਕਿਆ ਹੋਰ ਕੀ ਮੇਰੀ ਇੱਕ ਹੀ ਬੇਨਤੀ ਹੈ ਇਹ ਨਾਲੇ ਤੇ ਬੰਦ ਹੋ ਜਾਣਾ 4 2 2024 ਦਾ ਇਥੇ ਪ੍ਰੋਜੈਕਟ ਬਣ ਕੇ ਡੀਸੀ ਸਾਹਿਬ ਤੋਂ ਗਿਆ ਪਰ ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ ਇਹ ਨਾਲੇ ਤੇ ਬੰਦ ਹੋ ਜਾਣੇ ਆ ਆਪਣੇ ਅੰਦਰ ਵਾਲੇ ਗੰਦੇ ਨਾਲੇ ਕਿੱਦਾਂ ਬੰਦ ਕਰਨੇ ਉਹਦਾ ਸੋਚੋ ਉਹਦਾ ਪ੍ਰਬੰਧ ਇੱਕ ਤਰੀਕ ਨੂੰ ਲੋਕਾਂ ਨੇ ਤੁਹਾਡਾ ਕਰਨਾ ਆਪਣੇ ਅੰਦਰ ਜਿਹੜੇ ਵੱਖ-ਵੱਖ ਗੰਦੇ ਨਾਲੇ ਆ ਚਾਹੇ ਉਹ ਚ ਲਾਰਨ ਆਰਡਰ ਹੈ ਚਾਹੇ ਡਰੱਗ ਦੀ ਸਮੱਸਿਆ ਹੈ ਚਾਹੇ ਉਹ ਚ ਭ੍ਰਿਸ਼ਟਾਚਾਰ ਹੈ ਚਾਹੇ ਉਹਦੇ ਚ ਮਤਲਬ ਝੂਠ ਮਾਰਨ ਦੀ ਪ੍ਰਕਿਰਿਆ ਹੈ ਚਾਹੇ ਪੰਜਾਬ ਨੂੰ ਲੁੱਟਣ ਦੀ ਪ੍ਰਕਿਰਿਆ ਹੈ ਇਹ ਜਿਹੜੇ ਅੰਦਰ ਗੰਦੇ ਵਾਲੇ ਲੱਗਦੇ ਨਾਲੇ ਵਗਦੇ ਹਨ ਉਹਨਾਂ ਬਾਰੇ ਸਤਿ ਸ੍ਰੀ ਅਕਾਲ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਤੋਂ ਜੀ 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 ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ ਕਿ ਦੋਨੋਂ ਜਿਹੜੇ ਉਮੀਦਵਾਰ ਨੇ ਇੱਕ ਮੌਜੂਦਾ ਮੰਤਰੀ ਨੇ ਇੱਕ ਸਾਬਕਾ ਮੰਤਰੀ ਨੇ ਜੀ ਉਹ ਦਿਲ ਤੇ ਹੱਥ ਰੱਖ ਕੇ ਸਾਰੇ মিডিਆ ਸਾਹਮਣੇ ਕਿਉਂਕਿ ਵਿਧਾਨ ਸਭਾ ਚੁਣ ਕੇ ਭੇਜਿਆ ਇੱਕ ਸਾਲ ਇਹ ਦੋ ਦਸਾ ਰਹੇ ਨੇ ਇੱਕ ਦੋ ਸਾਲ ਹੋ ਗਏ ਕੋਈ ਇੱਕ ਦੋ ਵੀਡੀਓ ਲੋਕਾਂ ਦੇ ਅੱਗੇ ਰੱਖ ਦੇਣੀ ਜਿਹੜੀਆਂ ਵਿਧਾਨ ਸਭਾ ਚ ਉਹਨਾਂ ਨੇ ਅਮਰਸਰ ਦੀ ਕੋਈ ਮੁਸ਼ਕਿਲਾਂਤ ਰੱਖੀ ਹੋਵੇ ਮੇਰਾ ਇੱਕ ਹੀ ਚੈਲੰਜ ਹੈ ਉਹਨਾਂ ਨੂੰ ਇੱਕ ਸੁੱਚੇ ਨੂੰ ਗਏ ਸੁੱਚੇ ਨੂੰ ਆ ਗਏ ਭ੍ਰਿਸ਼ਟਾਚਾਰ ਕਰ ਲਿਆ ਗੁੰਡਾਗਰਦੀ ਕਰ ਲਈ ਇਧਰ ਉਧਰ ਦੀਆਂ ਗੱਲਾਂ ਕਰਨੀਆਂ ਇਹ ਤਾਂ ਲੋਕਾਂ ਦੇ ਮਸਲੇ ਨਹੀਂ ਹਨ ਲੋਣੇ ਜਿਹੜੀ ਪੰਚਾਇਤ ਤੁਹਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ ਚ ਮੇਰਾ ਚੈਲੰਜ ਹੈ ਇਹਨਾਂ ਨੂੰ ਕਿ ਇੱਕ ਦੋ ਵੀਡੀਓ ਪਾ ਦਿਓ ਤੇ ਨਾਲ ਜਿਹੜੇ ਸਾਬਕਾ ਮੰਤਰੀ ਨੇ ਉਹ ਅਮਰਸਰ ਤੋਂ ਮਾਫੀ ਮੰਗਣ ਸੈਂਟਰ ਯੂਨੀਵਰਸਿਟੀ ਔਰ ਏਮਜ਼ ਜਿਹੜਾ ਵਾ ਔਰ ਵਰਲਡ ਕਲਾਸ ਯੂਨੀਵਰਸਿਟੀ ਅਮਰਸਰ ਦੇ ਪ੍ਰੋਜੈਕਟ ਡਾਕਟਰ ਮਨਮੋਨ ਸਿੰਘ ਨੇ ਦਿੱਤੇ ਸੀ ਅਮਰਸਰ ਚੋਂ ਬਾਹਰ ਇਹਨਾਂ ਨੇ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ ਇਹਨਾਂ ਨੇ ਭ੍ਰਿਸ਼ਟਾਚਾਰ ਕਰਨ ਵਾਸਤੇ ਇਹਨਾਂ ਨੇ ਗੁੱਡਾਂ ਕਰਦੀ ਦਾ ਲਾਇਸੈਂਸ ਅਕਾਲੀ ਭਾਜਪੀ ਸਰਕਾਰ ਤੋਂ ਲਿਆ ਤੇ ਸਾਨੂੰ 10000 ਕਰੋੜ ਦਾ ਅਮਰਸਰ ਦਾ ਨੁਕਸਾਨ ਇਹਨਾਂ ਨੇ ਕੀਤਾ ਹੈ ਇਹਨਾਂ ਕੋਲ ਦੋਹਾਂ ਸਵਾਲਾਂ ਦੇ ਜਵਾਬ ਦਿਓ ਬਾਕੀ ਗੱਲ ਅੱਗੇ ਕੂੜੇ ਦਾ ਡੰਬਲ ਝੰਡਾ ਲੱਗਦਾ ਹੈ ਕੂੜੇ ਦਾ ਲੋਕ ਕਹਿੰਦੇ ਨੇ 10 ਸਾਲ 10 ਸਾਲ ਲੋਕਲ ਬਾਡੀ ਮਿਨਿਸਟਰ ਕੌਣ ਰਿਹਾ ਹੈ ਉਹਨੂੰ ਪੁੱਛੋ ਗੰਦੇ ਨਾਲੇ ਕਿਉਂ ਨਹੀਂ ਬੰਦ ਹੋਏ ਇਸ ਸਟੇਟ ਸਬਜੈਕਟ ਨੇ ਇਹ ਲੋਕਲ ਬਾਡੀ ਦੇ ਸਬਜੈਕਟ ਨੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਲੋਕਲ ਬਾਡੀ ਦੇ ਸਬਜੈਕਟ ਨੇ ਉਸੇ ਗੰਦੇ ਨਾਲੇ ਤੇ ਡੰਪ ਕਿਉਂ ਨਹੀਂ ਬੰਦ ਕੀਤੇ ਕੀ ਕੋਈ ਪ੍ਰੋਜੈਕਟ ਬਣਾ ਕੇ ਭੇਜਿਆ ਜੇ 1000 2000 ਕਰੋੜ ਦਾ ਤੁਹਾਨੂੰ ਪੈਸੇ ਨਹੀਂ ਮਿਲੇ ਮੇਰਾ ਕੰਮ ਹੈ ਜੀ ਤਾਰੀਕੋ ਪ੍ਰਿਥੀ ਉਹ ਕਾਰਪੋਰੇਸ਼ਨ ਨੇ ਪੈਸੇ ਦੇਣੇ ਸੀ ਤੇ ਕਾਰਪੋਰੇਸ਼ਨ ਨੇ ਮੈਨੂੰ ਲਿਖ ਕੇ ਭੇਜਿਆ ਕਿ ਸਾਡੇ ਕੋਲ ਪੈਸੇ ਨਹੀਂ ਪ੍ਰੋਜੈਕਟ ਬਣ ਗਿਆ ਐਪੀ ਸਾਹਿਬ ਪੈਸੇ ਅਰੇਂਜ ਕਰਕੇ ਦਿਓ ਮੈਂ 60 ਕਰੋੜ ਰੁਪਇਆ ਇੱਕ ਮਹੀਨੇ ਚ ਰੇਂਜ ਕਰਕੇ ਦਿੱਤਾ ਇਹ ਜਦੋਂ ਮੈਂ